ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਇਹ ਅਸੀਂ ਇੰਡਸਟਰੀ ਦੀਆਂ ਕਮੇਟੀਆਂ ਬਣਾਉਣ ਜਾ ਰਹੇ ਹਾਂ ਹਰ ਸੈਕਟਰ ਦੀ ਇੱਕ ਕਮੇਟੀ ਅਸੀਂ ਬਣਾਵਾਂਗੇ ਜਿਹਦੇ ਵਿੱਚ 8 ਤੋਂ 10 ਮੈਂਬਰ ਹੋਣਗੇ ਔਰ ਇਹ ਕਮੇਟੀਆਂ 2 ਸਾਲ ਲਈ ਹੋਣਗੀਆਂ ਇਹ ਗਵਰਨਮੈਂਟ ਨੂੰ ਐਡਵਾਈਸ ਕਰਨਗੀਆਂ ਕਿ ਉਹਨਾਂ ਦੇ ਜਿਹੜਾ ਆਪਣਾ ਸੈਕਟਰ ਹੈ ਉਹਦੇ ਵਿੱਚ ਉਹਨਾਂ ਨੂੰ ਕਿਸ ਚੀਜ਼ ਦੀ ਲੋੜ ਹੈ ਔਰ ਗਵਰਨਮੈਂਟ ਨੂੰ ਐਡਵਾਈਸ ਕਰਨਗੀਆਂ ਕਿ ਪਾਲਿਸੀ ਵਿੱਚ ਉਹ ਕੀ ਚੇਂਜਸ ਚਾਹੁੰਦੇ ਆ ਕਿਹੜੇ ਇਨਸੈਂਟਿਵ ਉਹਨਾਂ ਨੂੰ ਚੰਗੇ ਲੱਗਦੇ ਆ ਕੀ ਹੁੰਦਾ ਅਸੀਂ ਇੱਕ ਇੰਡਸਟਰੀਅਲ ਪਾਲਿਸੀ ਬਣਾ ਦਿੱਤੀ ਉਹ ਇੱਕ ਸੈਕਟਰ ਨੂੰ ਸੂਟ ਕਰਦੀ ਦੂਜੇ ਨੂੰ ਨਹੀਂ ਕਰਦੀ ਸੋ ਅਸੀਂ ਜਦੋਂ ਹੁਣ ਪਾਲਿਸੀ ਬਣਾਣੀ ਆ ਅਸੀਂ ਐਸਟਰਾ ਦੀ ਪਾਲਿਸੀ ਬਣਾਨੀ ਕਿ ਹਰ ਸੈਕਟਰ ਦਾ ਧਿਆਨ ਉਹਦੇ ਵਿੱਚ ਦਿੱਤਾ ਜਾਏਗਾ ਕਿ ਕਈ ਸੈਕਟਰ ਹੁੰਦੇ ਆ ਜਿਹਦੇ ਚ ਏਮਪਲੋਇਮੈਂਟ ਯਾਦਾ ਹੈ ਕਈ ਸੈਕਟਰ ਇਹ ਜਿਹਦੇ ਚ ਏਮਪਲੋਇਮੈਂਟ ਘਟਾ ਹੈ ਕਈਆਂ ਵਿੱਚ ਉਹਨਾਂ ਨੂੰ ਜਿਹੜੀ ਸਟੇਟ ਦਾ ਜੀਐਸਟੀ ਯਾਦਾ ਉਹਨਾਂ ਨੂੰ ਰਿਫੰਡ ਮਿਲਦਾ ਦੂਜੇ ਸੈਕਟਰ ਹੈਗੇ ਜਿਹੜੇ ਐਕਸਪੋਰਟ ਵਗੈਰਾ ਉਹਦੇ ਚ ਉਹਨਾਂ ਨੂੰ ਜੀਐਸਟੀ ਦਾ ਕੋਈ ਬੈਨੀਫਿਟ ਨਹੀਂ ਹੁੰਦਾ ਜਿਹੜੇ ਬਿਜਲੀ ਦੇ ਕੰਜ਼ਿਊਮਰ ਯਾਦਾ ਹੈਗੇ ਉਹਨਾਂ ਨੂੰ ਈਡੀ ਦਾ ਬੈਨੀਫਿਟ ਹੋ ਜਾਂਦਾ ਇਲੈਕਟ੍ਰਿਸਿਟੀ ਡਿਊਟੀ ਦਾ ਸੋ ਜਿਹੜੀ ਇੰਡਸਟਰੀ ਨੂੰ ਜੋ ਚਾਹੀਦਾ ਹੋਏਗਾ ਜਿਹਦੇ ਨਾਲ ਉਹਨਾਂ ਨੂੰ ਫਾਇਦਾ ਹੋਏ ਉਹਨਾਂ ਨੂੰ ਬੈਨੀਫਿਟ ਹੋਏ ਅਸੀਂ ਉਸ ਹਿਸਾਬ ਦਾ ਉਹਨਾਂ ਕੋਲੋਂ ਵਿਊਜ਼ ਲੈ ਕੇ ਅਸੀਂ ਕਰਾ ਦੇ ਇੱਕ ਟੈਕਸਟਾਈਲ ਹੈ ਜਿਹੜੀ ਕਿ ਬਹੁਤ ਵੱਡੀ ਇੰਡਸਟਰੀ ਹੈ ਜਿਹਦੇ ਵਿੱਚ ਰੋਜ਼ਗਾਰ ਵੀ ਬਹੁਤ ਹੈ ਟੈਕਸਟ ਕਲੈਕਸ਼ਨ ਵੀ ਕਾਫੀ ਹੈ ਉਹਨੂੰ ਅੱਗੇ ਅਸੀਂ ਤਿੰਨ ਕਮੇਟੀਆਂ ਚ ਡਿਵਾਈਡ ਕਰਤਾ ਹੈ ਸਪਿੰਨਿੰਗ ਐਂਡ ਵੀਵਿੰਗ ਇੱਕ ਹੈ ਅਪੈਰਲ ਮੈਨੂਫੈਕਚਰਿੰਗ ਦੂਜੀ ਹੈ ਤੇ ਡਾਈੰਗ ਐਂਡ ਫਿਨਿਸ਼ਿੰਗ ਤੀਜੀ ਹੈ ਬਾਕੀ ਸਾਰੇ ਸੈਕਟਰਾਂ ਦੀ ਇੱਕ ਇੱਕ ਕਮੇਟੀ ਹੈ ਉਹਨਾਂ ਨੂੰ ਰਿਕਵੈਸਟ ਕਰਨੀ ਹੈ ਕਿ ਸਾਨੂੰ 45 ਦਿਨਾਂ ਦੇ ਵਿੱਚ ਵਿੱਚ ਦੇ ਦੇਣ ਕਿਉਂਕਿ ਹੁਣ ਅਸੀਂ ਡਿਲੇ ਨਹੀਂ ਕਰਨਾ ਚਾਹੁੰਦੇ ਜਲਦੀ ਤੋਂ ਜਲਦੀ ਉਹਨਾਂ ਦੇ ਕਮੈਂਟਸ ਲੈ ਕੇ ਜਿਹੜੀ ਨਵੀਂ ਪਾਲਿਸੀ ਹੈ ਜਿਹੜੀ ਕਿ ਸਾਰਿਆਂ ਨੂੰ ਸੂਟ ਕਰੇ ਵੀ ਵਾਂਟ ਟੂ ਮੇਕ ਇਟ ਰਿਐਲਿਟੀ ਔਰ ਉਹਨੂੰ ਜਲਦੀ ਤੋਂ ਜਲਦੀ ਕੰਪਾਈਲ ਕਰਕੇ ਅਸੀਂ ਪਾਲਿਸੀ ਡਿਵਾਈਸ ਕਰਕੇ ਰਿਲੀਜ਼ ਕਰਨਾ ਚਾਹੁੰਦੇ ਹਾਂ